ਬਟਾਲਾ ਦੇ ਪ੍ਰੇਮ ਨਗਰ 'ਚ ਬੀਤੀ ਦੇਰ ਰਾਤ ਹੋਈ ਫਾਇਰਿੰਗ, ਦੋ ਨੌਜਵਾਨ ਗੋਲੀਆਂ ਲੱਗਣ ਨਾਲ ਹੋਏ ਜ਼ਖਮੀ। ਦੇਰ ਰਾਤ ਬਟਾਲਾ ਦੇ ਪ੍ਰੇਮ ਨਗਰ ਨਜ਼ਦੀਕ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਤਿੰਨ ਨੌਜਵਾਨਾਂ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਘਟਨਾ 'ਚ ਦੋ ਨੌਜਵਾਨ, ਜਿਨ੍ਹਾਂ ਦੀ ਛੋਟੀ ਉਮਰ ਹੈ, ਗੋਲੀਆਂ ਲੱਗਣ ਕਾਰਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਉੱਨੀ ਸਾਲਾ ਨੌਜਵਾਨ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਦੂਸਰੇ ਨੌਜਵਾਨ ਨੂੰ ਸਿਵਲ ਹਸਪਤਾਲ ਬਟਾਲਾ ਵਿਖੇ ਇਲਾਜ ਅਧੀਨ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਚਾਨਕ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਪਹਿਲਾਂ ਵੀ ਉਹਨਾਂ ਨਾਲ ਇਸੇ ਤਰ੍ਹਾਂ ਦੀ ਘਟਨਾ ਵਾਪਰ ਚੁੱਕੀ ਹੈ, ਲੇਕਿਨ ਉਸ ਵੇਲੇ ਵੀ ਇਨਸਾਫ ਨਹੀਂ ਮਿਲਿਆ। ਦੂਸਰੇ ਪਾਸੇ ਪੁਲਿਸ ਅਧਿਕਾਰੀ ਜਾਂਚ ਕਰਨ ਦੇ ਬਹਾਨੇ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰੀ ਹੁੰਦੇ ਨਜ਼ਰ ਆਏ।
ਕੀ ਘਟਨਾ ਹੋਈ ਤੁਹਾਡੇ ਨਾਲ?
ਪਤਾ ਨਹੀਂ ਇਹ ਪਿੱਛੋਂ ਆਣ ਕੇ ਉਹਨਾਂ ਨੇ ਚਲਾਤੀ ਗੋਲੀਆਂ।
ਕਿੱਥੇ ਕਰਕੇ ਹੋਇਆ?
ਆ ਪ੍ਰੇਮ ਨਗਰ।
ਤੇ ਤੁਸੀਂ ਕਿੰਨੇ ਨੇ?
ਆਪਾਂ ਤਿੰਨ
ਤੇ ਗੋਲੀ ਕਿੱਥੇ ਕਿੱਥੇ ਲੱਗੀ ਤੁਹਾਡੇ?
ਤਿੰਨ ਜਣਿਆਂ ਦੇ।
ਭਾਈ, ਕਿੰਨੇ ਫਾਇਰ ਹੋਇਆ ਤੇ ਕਿੰਨਾਂ ਨੂੰ ਚਲਾਏ ਗਏ?
ਫਾਇਰ ਦਾ ਨਹੀਂ ਇਹ ਪਤਾ ਤੇ ਪਤਾ ਨਹੀਂ ਮੁੰਡੇ, ਇੱਕ ਅੰਸ਼ੀ, ਇੱਕ ਕਰਨ ਖਹਿਰਾ ਸੀ ਤੇ ਇੱਕ ਕਾਕਾ ਸੱਤੋ ਦਾ।
ਕਿੰਨੇ ਰੌਂਡ ਚੱਲੇ ਟੋਟਲ?
ਉਹਦਾ ਨਹੀਂ ਇਹ ਪਤਾ। ਮੇਰੇ ਜਦੋਂ ਵੱਜੀ ਮੈਂ ਭੱਜ ਗਿਆ।
ਤੁਸੀਂ ਕਿੰਨੇ ਜਣੇ ਸੀ? ਉਹ ਕਿੰਨੇ ਜਣੇ ਸੀਗੇ? ਤੁਸੀਂ ਕਿੰਨੇ ਜਣੇ ਸੀਗੇ?
ਆਪਾਂ ਤਿੰਨ ਜਣੇ।
ਉੱਥੇ ਬਾਈਕ ਵੀ ਲੱਗੀ, ਬਾਈਕ ਵੀ?
ਬਾਈਕ ਹਾਂ ਸਾਡੀ ਡਿੱਗੀ।
ਤੁਹਾਡੀ ਹੈ?
ਕੋਈ ਘਟਨਾ ਦਾ ਸਾਨੂੰ ਪਤਾ ਨਹੀਂ, ਅੱਗੇ ਵੀ ਵਾਰਦਾਤ ਹੋਏਗੀ ਦੋ ਤਿੰਨ ਮਹੀਨੇ ਹੋਏ, ਅੱਗੇ ਵੀ ਇਸ ਤਰ੍ਹਾਂ ਹੀ ਨਿਊਜ਼ ਵਾਲੇ ਕਈ ਕਿ ਸਾਨੂੰ ਕੋਈ ਪਤਾ ਨਹੀਂ ਲੱਗਾ।
ਡਬਲ ਲਾ ਕੇ ਯਾਰ।
ਦੋ ਤਿੰਨ ਵਾਰੀ ਫੇਰ ਇਹ ਦੋ ਤਿੰਨ ਮਹੀਨੇ ਬਾਅਦ ਫੇਰ ਵੀਡੀਓ ਵੀ ਬਣੀਆਂ ਅੱਗੇ, ਕੋਈ ਕ- ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਜਣੇ ਨੂੰ ਗੋਲੀ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਇਹ ਪ੍ਰੇਮ ਨਗਰ ਹੋਈ ਹੈ ਜੀ ਹੁਣ। ਇਹ ਹੁਣ ਸਾਡੇ ਕੋਈ ਯਾਰ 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 ਦਾ ਟਾਈਮ ਹੋਣਾ।
ਲੱਗੀ ਕਿੰਨੇ ਜਣਿਆਂ ਨੂੰ ਗੋਲੀ?
ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ, ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ ਲੱਗਾ ਇਹ?
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਹੁਣ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨਾਂ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੋਣੀ।
ਹੁਣ ਤਾਂ ਅੰਮ੍ਰਿਤਸਰ ਰੈਫਰ ਕੀਤਾ।
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ ਦਾ ਨਾਮ ਕੀ ਆ?
ਹੁਣ ਅੰਮ੍ਰਿਤਸਰ ਰੈਫ-
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ,
ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਗੋਲੀਆਂ ਦੋ ਜਣੇ ਦੇ ਲੱਗੀ ਦੀਆਂ?
ਹਾਂਜੀ।
ਸਰ, ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ, ਐਦਾਂ ਜੋ ਵੀ ਹੈ। ਇਹ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ।
ਸਰ, ਕੀ ਹੋਇਆ? ਕਿੰਨੀਆਂ ਗੋਲੀਆਂ ਲੱਗੀਆਂ, ਕੋਈ ਪਤਾ ਨਹੀਂ ਕੰਡੀਸ਼ਨ?
ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ, ਉਹ ਸਟੇਬਲ ਹੈ ਸਾਡੇ ਕੋਲ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਦੋਨਾਂ ਦੀ?
ਜਿਹੜਾ ਮਨਜਿੰਦਰ ਸਿੰਘ ਹੈ, ਉਹਦੀ ਉਮਰ ਉੱਨੀ ਸਾਲ ਹੈ ਤੇ ਜਿਹੜਾ ਕਰਨ ਹੈ, ਉਹਦੀ ਉਮਰ ਸੋਲਾਂ ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਦਾ ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, ਉੱਨੀ ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ, ਇਹ ਸੋਲਾਂ ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ।